ਮੈਨੂੰ ਜਰਨੈਲ ਸਿੰਘ ਬਿੱਟੂ ਨੇ ਅਗਵਾ ਕਰਕੇ ਆਪਣੇ ਨਾਲ ਲੈ ਗਏ ਸੀ। ਮੈਨੂੰ ਸਾਡੇ ਪਿੰਡ ਦੀ ਫਿਰਨੀ ਹੈਗੀ ਆ।
ਹੂੰ।
ਉੱਥੋਂ ਅਗਵਾ ਕਰਕੇ ਕੁਛ ਜਾਣੇ ਸੀਗੇ, ਛੇ ਸੱਤ ਜਾਣੇ। ਉੱਥੇ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਕੀਤੀ ਆ ਤੇ ਮੇਰੇ ਕੇਸਾਂ ਦੀ ਬੇਅਦਬੀ ਹੋਈ ਆ।
ਕਿਸ ਦਿਨ ਦੀ ਗੱਲ ਹੈ ਇਹ?
ਇਹ ਸੋਲਾਂ ਤਰੀਕ ਦੀ ਗੱਲ ਹੈ ਜੀ।
ਕਿੱਥੇ ਹੋਈ ਇਹ ਘਟਨਾ?
ਇਹ ਸਾਡੇ ਪਿੰਡ ਕੁੜੀਆਂ ਵਾਲੇ ਸਕੂਲ ਸਾਹਮਣੇ, ਜੋ ਫਿਰਨੀ ਜਾਂਦੀ।
ਕੁੜੀਆਂ ਵਾਲੇ ਸਕੂਲ ਦੇ ਕੋਲ।
ਹਾਂਜੀ।
ਤੇ ਅਹ, ਤੁਸੀਂ ਉੱਥੇ ਕੀ ਕਰ ਰਹੇ ਸੀ?
ਮੈਂ ਆਪਣੇ ਘਰ ਆ ਰਿਹਾ ਸੀ ਆਪਣੀ ਮਾਤਾ ਨੂੰ ਮਿਲਣ।
ਫਿਰ?
ਉਸ ਤੋਂ ਬਾਅਦ ਇੱਥੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਇਹ ਕੁਝ ਛੇ ਸੱਤ ਜਾਣੇ ਸੀ, ਇਹਨਾਂ ਨੇ ਮੈਨੂੰ ਗੱਡੀ 'ਚ ਲਿਜਾ ਕੇ ਆਪਣੇ ਘਰ ਲੈ ਗਏ।
ਕੌਣ ਕੌਣ ਸੀਗੇ, ਤੁਸੀਂ ਪਛਾਣਦੇ ਹੋ?
ਹਾਂਜੀ, ਕੁਝ ਕੁ ਇਹਨਾਂ ਜਿਹੜੇ ਨਾਲ ਸੀ ਜਾਣਦਾ ਵਾਂ।
ਮੇਨ ਕੌਣ ਸੀ?
ਜਰਨੈਲ ਸਿੰਘ ਬਿੱਟੂ।
ਹੂੰ।
ਦੋ ਇਹਦੇ ਮੁੰਡੇ ਸੀ ਨਾਲ, ਦਲਜੀਤ ਸਿੰਘ, ਅਰਸ਼ਦੀਪ, ਇੱਕ ਗੁੱਲੂ ਮੈਂਬਰ ਸੀ ਤੇ ਇੱਕ ਸੁਖਚੈਨ ਕਿੱਟੀ ਸੀ, ਇੱਕ ਜੋ ਹੈਗਾ ਸਾਡੇ ਪਿੰਡ ਕਰਨੀ।
ਹੂੰ। ਫਿਰ?
ਉੱਥੋਂ ਇਹਨਾਂ ਨੇ ਮੈਨੂੰ ਆਪਣੇ ਘਰ ਲੈ ਕੇ ਗਏ। ਘਰ ਲੈ ਜਾ ਕੇ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਪਹਿਲਾਂ ਆਪਣੇ ਜੋ ਘਰ ਦੇ ਥੰਮਲੇ ਨਾਲ ਬੰਨ੍ਹ ਕੇ ਉੱਥੇ ਕੁੱਟਮਾਰ ਕੀਤੀ, ਫਿਰ ਪਿੱਛੇ ਲੈ ਜਾ ਕੇ ਕੁੱਟਮਾਰ ਕੀਤੀ। ਇਹ ਮੈਨੂੰ ਇਹਨਾਂ ਨੇ ਜੋ ਜਰਨੈਲ ਸਿੰਘ ਸੀ ਤੇ ਗੁੱਲੂ ਮੈਂਬਰ ਸੀ, ਇਹ ਵਾਰੀ-ਵਾਰੀ ਮੇਰੇ ਮੱਥੇ ਨੂੰ ਪਿਸਤੌਲ ਲਾ ਕੇ ਕਹਿੰਦੇ ਸੀ ਵੀ ਤੂੰ ਮੰਨ, ਇਹਨਾਂ ਸਰਪੰਚ ਦਾ ਨਾਂ ਲੈ ਵੀ ਇਹਨਾਂ ਨੇ ਸਾਨੂੰ ਪੈਸੇ ਦਿੱਤੇ ਸੀ ਮਾਰਨ ਵਾਸਤੇ।
ਕਿਹੜੇ ਸਰਪੰਚ ਦਾ?
ਸਰਪੰਚ ਅਮਰਜੀਤ।
ਕੀ ਕਹਿੰਦੇ ਸੀ ਤੈਨੂੰ?
ਕਹਿੰਦੇ ਸੀ ਵੀ ਜੋ ਇਹਨਾਂ ਦੇ ਪਹਿਲਾਂ ਕਤਲ ਹੋਇਆ ਇਹਦੇ ਭਰਾ ਦਾ, ਉਹਦੇ 'ਚ ਮੇਰਾ ਝੂਠਾ ਨਾਂ ਪਵਾਇਆ ਸੀ ਇਹਨਾਂ ਨੇ। ਉਹ ਮਨਾਉਂਦੇ ਸੀ ਮੈਨੂੰ, ਕਹਿੰਦੇ ਵੀ ਤੂੰ ਉਹਦਾ ਨਾਂ ਲੈ ਵੀ ਉਹਨਾਂ ਨੇ ਸਾਨੂੰ ਪੈਸੇ ਦਿੱਤੇ ਆ। ਉੱਥੇ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਵਾਰੀ-ਵਾਰੀ ਪਿਸਤੌਲ ਲਾਉਂਦੇ ਸੀ ਮੱਥੇ ਨੂੰ, ਕਹਿੰਦੇ ਸੀ ਨਹੀਂ ਤੇਰੇ ਗੋਲੀ ਮਾਰਾਂਗੇ। ਉਹਨਾਂ 'ਚ ਜਰਨੈਲ ਸਿੰਘ ਤੇ ਉਹਦੇ ਦੋਨੇ ਮੁੰਡੇ ਦਾ ਹੁਣ ਪੁਲਿਸ ਦੀ ਹਿਰਾਸਤ 'ਚ ਆ। ਬਾਕੀ ਮੇਰੀ ਮੰਗ ਇਹ ਆ, ਜਿਹੜੇ ਰਹਿੰਦੇ ਆ, ਜਿਨ੍ਹਾਂ ਦੇ ਨਾਂ ਲਿਖਾਏ ਆ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਉਹਨਾਂ ਨੂੰ ਵੀ ਫੜਿਆ ਜਾਵੇ।
ਹਾਂਜੀ, ਕੀ ਮੰਗ ਕਰਦੇ ਹੋ?
ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਹਾਂ ਕਿ ਜਿਹੜੇ ਬੰਦੇ ਰਹਿੰਦੇ ਆ ਉਹਨਾਂ ਨੂੰ ਫੜਿਆ ਜਾਵੇ। ਮੈਨੂੰ ਖਤਰਾ ਉਹਨਾਂ ਤੋਂ, ਇਹ ਮੇਰੇ ਤੇ ਦੁਬਾਰਾ ਵੀ ਅਟੈਕ ਕਰ ਸਕਦੇ ਆ, ਇਹਨਾਂ ਨੂੰ ਦੁਬਾਰਾ ਫੜਿਆ ਜਾਵੇ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ, ਅਹ, ਜਿਹੜੇ ਇਹ ਲੜਕੇ ਦੇ ਸੱਟਾਂ ਵੱਜੀਆਂ, ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਜੀ ਛੋਟਾ ਜੀ।
ਇਹ ਕੀ ਹੋਈ ਹੈ ਘਟਨਾ ਜੀ?
ਘਟਨਾ ਇਹੀ ਹੋਈ ਹੈ ਜੀ, ਪਹਿਲਾਂ ਇਹਦਾ ਨਜਾਇਜ਼ ਪਰਚੇ ਦੇ ਵਿੱਚ ਨਾਂ ਪਾਇਆ ਸੀਗਾ, ਜਿਹੜਾ ਆਹ ਪਹਿਲਾਂ ਜਰਨੈਲ ਸਿੰਘ ਵਾਲਾ, ਕਰਨੈਲ ਸਿੰਘ ਵਾਲਾ ਹੋਇਆ ਜੀ, ਉਹਦੇ ਵਿੱਚ ਨਿਆਇ ਪਰਚੇ ਦੇ ਵਿੱਚ ਨਾਂ ਪਵਾ ਕੇ ਮੁੰਡਾ ਮੇਰਾ ਮੇਰੀ ਜ਼ਮਾਨਤ ਤੇ ਆਇਆ ਸੀਗਾ। ਅਸੀਂ ਚਲੋ ਆਪਦਾ ਕੋਈ ਜ਼ੋਰ ਲਾ ਕੇ ਜਾਂ ਮੇਰਾ ਵੀ ਅਸੀਂ ਮੰਗਾ ਲਿਆ ਸੀ ਬਾਹਰ। ਉਦੋਂ ਬਾਅਦ ਇਹਨਾਂ ਨੇ ਗੱਲਬਾਤ ਕੋਈ ਨਹੀਂ ਕੀਤੀ ਵੀ ਹੁਣ ਆਹ ਮੁੰਡਾ ਮੇਰਾ ਮਿਲਣ ਆਉਂਦਾ ਸੀਗਾ, ਮੇਰੀ ਭੈਣ ਕੋਲੇ ਰਹਿੰਦਾ ਸੀਗਾ, ਅਸੀਂ ਇੱਥੇ ਰੱਖਿਆ ਨਹੀਂ ਸੀਗਾ। ਐਡਮਿਸ਼ਨ ਕਰਾਉਣ ਲੱਗਿਆ ਸੀਗਾ, ਮੈਨੂੰ ਵੀ ਐਡਮਿਸ਼ਨ ਨੂੰ ਵੀ ਜਵਾਬ ਦਿੱਤਾ ਸਕੂਲ ਚੋਂ, ਕਹਿੰਦੇ ਵੀ ਤੇਰੇ ਬੱਚੇ ਨੂੰ ਇੱਥੇ ਨਹੀਂ ਕਰਨੀ ਗੀ। ਚਲੋ ਜੀ, ਮੈਂ ਬੇਟਾ ਆਪਦਾ ਪਾਸੇ ਛੱਡਤਾ ਇਹਨਾਂ ਨੇ, ਪਰ ਹੁਣ ਆਹ ਕਾਰਵਾਈ ਕੀਤੀ ਆ ਇਹਨਾਂ ਨੇ, ਮੁੰਡਾ ਮੇਰਾ ਪਿੰਡ ਆਇਆ ਚੱਕਿਆ, ਆਹ ਕੁੱਟਮਾਰ ਕੀਤੀ ਆ, ਤੁਹਾਡੇ ਸਾਹਮਣੇ ਆ ਜੀ।
ਕਿਹਨੇ ਚੱਕਿਆ?
ਆਹ ਬਿੱਟੂ ਜੀ, ਬਿੱਟੂ ਦੇ ਦੋ ਬੇਟੇ ਸੀਗੇ ਜੀ, ਕਿੱਟੀ ਸੁਖਚੈਨ, ਗੁੱਲੂ ਮੈਂਬਰੀ, ਕਰਨੀ ਮੁੰਡਾ ਇੱਥੋਂ ਮੇਰੇ ਘਰਾਂ 'ਚ ਜੀ, ਬੱਬੂ ਮਿੰਦੀ ਦਾ ਮੁੰਡਾ ਜੀ।
ਫਿਰ?
ਇਹਨਾਂ ਜੀ ਚੱਕ ਕੇ ਇਹਨਾਂ ਨੇ ਘਰੇ ਲਿਆਂਦਾ, ਘਰੇ ਲਿਆ ਕੇ ਇਹਨਾਂ ਨੇ ਕੁੱਟਮਾਰ ਕੀਤੀ, ਇਹਦੇ ਕੇਸਾਂ ਦੀ ਬੇਅਦਬੀ ਕੀਤੀ, ਸ੍ਰੀ ਸਾਹਿਬ ਦੀ ਕੀਤੀ। ਉਹ ਤਾਂ ਜੀ ਚਲੋ ਪੁਲਿਸ ਆ ਗਈ, ਪੁਲਿਸ ਦੇ ਕਾਰਨ ਪੁਲਿਸ ਨੇ ਆ ਕੇ ਅੰਦਰੋਂ ਕਢਾਇਆ, ਸਾਨੂੰ ਤਾਂ ਨਹੀਂ ਕੀ ਪਤਾ ਲੱਗਣਾ ਸੀਗਾ ਜੀ। ਆਹ ਗੱਲ ਹੋਈ ਜੀ। ਸਾਨੂੰ ਹੀ- ਸਾਨੂੰ ਹੀ ਪੁਲਿਸ ਵਾ- ਪੁਲਿਸ ਪ੍ਰਸ਼ਾਸਨ ਨੂੰ ਇਹੀ ਹੈ ਜੀ, ਸਾਨੂੰ ਖਤਰਾ ਹੈ ਹਰ ਵਕਤ ਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਜਿੰਨੇ ਦਿਨ ਸਾਨੂੰ ਉਹ ਚੱਕੇ ਨਹੀਂ ਜਾਂਦੇ ਜੀ, ਸਾਡੇ ਹਰ ਵਕਤ ਮਨ ਦੇ ਵਿੱਚ ਇਹੀ ਰਹਿੰਦੀ ਵੀ ਸਾਡੇ ਮੁੰਡੇ ਤੇ ਹੁਣ ਵੀ ਅਟੈਕ ਹੋਇਆ, ਹੁਣ ਵੀ ਅਟੈਕ ਹੋਇਆ ਜੀ। ਜਿਹੜੇ ਬਾਕੀ ਬੰਦੇ ਰਹਿੰਦੇ ਜੀ ਜਰਨੈਲ ਬਿੱਟੂ ਤੋਂ ਬਾਅਦ ਜੀ, ਉਹ ਚੱਕੇ ਜਾਣ ਜੀ।
ਅਹ ਕਿੰਨੇ ਜਾਣੇ ਆ ਜਿਹੜੇ ਹੁਣ ਅਰੈਸਟ ਹੋਏ ਵੇ ਆ, ਫੜੇ ਵੇ?
ਅਰੈਸਟ ਇਹ ਤਿੰਨ ਹੋਏ ਜੀ, ਤਿੰਨੇ ਪਿਓ ਪੁੱਤ ਹੀ ਇਹ, ਬਿੱਟੂ ਸਿੰਘ, ਬਿੱਟੂ ਦੇ ਦੋਹੇ ਬੇਟੇ, ਬਾਕੀ ਚਾਰ ਇਹ ਰਹਿੰਦੇ ਆ ਜੀ, ਗੁੱਲੂ ਮੈਂਬਰੀ, ਕਿੱਟੀ ਸੁਖਚੈਨ, ਬੱਬੂ ਤੇ ਆ ਕਰਨੀ ਜੀ। ਇਹਨਾਂ ਨੂੰ ਸਾਨੂੰ ਖਤਰਾ ਹੀ, ਸਾਡੇ ਬਾਰ ਮੂਰ ਦੀ ਮੋਟਰਸਾਈਕਲ ਲੰਘਦਾ, ਸਾਡਾ ਤਾਂ ਵੀ ਦਿਲ ਕੰਬਦਾ ਵੀ ਸਾਡੇ ਲਈ ਘਰੇ ਕੋਈ ਆ ਗਿਆ।